ਕਹਿੰਦੇ ਹਨ ਕਿ ਦੁਨੀਆ ਵਿੱਚ ਜੇਕਰ ਕੁਝ ਹਾਸਿਲ ਕਰਨਾ ਹੈ ਤਾਂ ਦੁਨੀਆ ਤੋਂ ਅਲੱਗ ਚੱਲਣਾ ਹੋਵੇਗਾ। ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਜੰਗਲ ਵਿੱਚ ਸ਼ੇਰਨੀ ਆਪਣੇ ਬੱਚੇ ਦੇ ਨਾਲ ਘੁੰਮ ਰਹੀ ਸੀ। ਬਹੁਤ ਦਿਨਾਂ ਤੋਂ ਭੁੱਖੀ ਪਿਆਸੀ ਸ਼ਿਕਾਰ ਦੀ ਤਲਾਸ਼ ਵਿੱਚ ਸੀ। ਘੁੰਮਦੇ ਘੁੰਮਦੇ ਥੋੜ੍ਹਾ ਅੱਗੇ ਨਿਕਲ ਆਈ ਸੀ ਅਤੇ ਉਸਨੇ ਦੇਖਿਆ ਕਿ ਭੇਡਾਂ ਦਾ ਝੁੰਡ ਜਾ ਰਿਹਾ ਹੈ। ਸ਼ੇਰਨੀ ਫਟਾਫਟ ਭੱਜੀ ਅਤੇ ਭੇਡਾਂ ਦੇ ਝੁੰਡ 'ਤੇ ਅਟੈਕ ਕਰ ਦਿੱਤਾ। ਇੱਕ ਭੇਡ ਨੂੰ ਘਸੀਟਦੀ ਹੋਈ ਅੱਗੇ ਦੀ ਤਰਫ ਜੰਗਲ ਵਿੱਚ ਲੈ ਗਈ। ਪਰ ਇਸ ਸਭ ਵਿੱਚ ਉਹ ਇਹ ਭੁੱਲ ਗਈ ਕਿ ਉਸ ਦਾ ਆਪਣਾ ਬੱਚਾ ਉਹਨਾਂ ਭੇਡਾਂ ਦੇ ਵਿੱਚ ਰਹਿ ਗਿਆ ਹੈ। ਭੇਡਾਂ ਨੇ ਜਦੋਂ ਦੇਖਿਆ ਕਿ ਸ਼ੇਰ ਦਾ ਬੱਚਾ ਉਹਨਾਂ ਕੋਲ ਰਹਿ ਗਿਆ ਹੈ ਤਾਂ ਉਹਨਾਂ ਨੇ ਉਸ ਨੂੰ ਵੀ ਆਪਣੇ ਨਾਲ ਹੀ ਰੱਖ ਲਿਆ। ਉਹ ਸ਼ੇਰ ਦਾ ਬੱਚਾ ਹੁਣ ਭੇਡਾਂ ਦੇ ਨਾਲ ਪਲਣ ਲੱਗਿਆ। ਵਕਤ ਬੀਤਦਾ ਗਿਆ, ਇਹ ਬੱਚਾ ਵੱਡਾ ਹੋ ਗਿਆ। ਇੱਕ ਦਿਨ ਇਸ ਤਰ੍ਹਾਂ ਹੀ ਇਹ ਭੇਡਾਂ ਦੇ ਨਾਲ ਘੁੰਮ ਰਿਹਾ ਸੀ। ਉਸੇ ਵਕਤ ਉੱਥੋਂ ਦੂਸਰਾ ਸ਼ੇਰ ਨਿਕਲਿਆ ਤੇ ਉਸਨੇ ਦੇਖਿਆ ਕਿ ਭੇਡਾਂ ਦਾ ਝੁੰਡ ਜਾ ਰਿਹਾ ਹੈ। ਉਹ ਵੀ ਸ਼ਿਕਾਰ ਦੀ ਤਲਾਸ਼ ਵਿੱਚ ਸੀ। ਉਸਨੇ ਫਟਾਫਟ ਦੌੜ ਕੇ ਹਮਲਾ ਕੀਤਾ, ਪਰ ਜਦੋਂ ਉਹ ਹਮਲਾ ਕਰਨ ਲਈ ਅੱਗੇ ਵਧਿਆ ਤਾਂ ਉਸਨੇ ਦੇਖਿਆ ਕਿ ਭੇਡਾਂ ਦੇ ਝੁੰਡ ਵਿੱਚ ਇੱਕ ਹੋਰ ਸ਼ੇਰ ਹੈ ਜੋ ਕਿ ਦੌੜਦਾ ਜਾ ਰਿਹਾ ਸੀ। ਇਸ ਤੋਂ ਘਬਰਾ ਕੇ ਦੌੜ ਰਿਹਾ ਸੀ। ਇਹ ਹੋਰ ਤੇਜ਼ ਭੱਜਣ ਲੱਗਾ। ਇਸ ਨੇ ਭੇਡਾਂ ਨੂੰ ਛੱਡਿਆ, ਉਸ ਸ਼ੇਰ ਦੇ ਪਿੱਛੇ ਭੱਜਿਆ ਜੋ ਕਿ ਉਸ ਸ਼ੇਰਨੀ ਦਾ ਬੱਚਾ ਸੀ ਅਤੇ ਭੱਜਦੇ ਭੱਜਦੇ ਉਸ ਦੇ ਬਰਾਬਰ ਆ ਗਿਆ ਅਤੇ ਬੋਲਿਆ ਕਿ ਭਾਈ, ਮੈਂ ਵੀ ਸ਼ੇਰ, ਤੂੰ ਵੀ ਸ਼ੇਰ, ਭੱਜ ਕਿਉਂ ਰਿਹਾ ਹੈ? ਉਸਨੇ ਕਿਹਾ, ਮੇਰੇ 'ਤੇ ਹਮਲਾ ਨਾ ਕਰਨਾ, ਮੈਨੂੰ ਛੱਡ ਦਿਓ, ਮੈਨੂੰ ਨਾ ਖਾਣਾ। ਉਸਨੇ ਕਿਹਾ ਕਿ ਕਿਹੋ ਜਿਹੀ ਗੱਲ ਕਰ ਰਿਹਾ ਹੈ ਮੇਰੇ ਭਾਈ? ਇਹ ਵਾਲਾ ਸ਼ੇਰ ਉਸ ਸ਼ੇਰਨੀ ਦੇ ਬੱਚੇ ਨੂੰ, ਜੋ ਹੁਣ ਵੱਡਾ ਹੋ ਚੁੱਕਿਆ ਸੀ, ਘੜੀਸਦਾ ਹੋਇਆ ਨਾਲ ਲੈ ਕੇ ਆ ਗਿਆ ਅਤੇ ਤਲਾਬ ਕੋਲ ਲਿਆ ਲੈ ਆਇਆ। ਤਲਾਬ ਦੇ ਪਾਣੀ ਵਿੱਚ ਉਸ ਸ਼ੇਰਨੀ ਦੇ ਬੱਚੇ ਨੂੰ ਇਸ ਵਾਲੇ ਸ਼ੇਰ ਨੇ ਪਰਛਾਈ ਦਿਖਾਈ ਅਤੇ ਦੱਸਿਆ ਕਿ ਦੇਖ, ਤੂੰ ਵੀ ਸ਼ੇਰ ਹੀ ਹੈ। ਤਾਂ ਜਾ ਕੇ ਉਸਨੂੰ ਹਿੰਮਤ ਆਈ। ਹੁਣ ਉਸਨੇ ਕਿਹਾ ਕਿ ਇੱਕ ਵਾਰ ਜ਼ੋਰ ਨਾਲ ਦਹਾੜ ਮਾਰ, ਇੰਨੀ ਤੇਜ਼ ਦਹਾੜ ਮਾਰ ਕਿ ਪੂਰਾ ਜੰਗਲ ਹਿੱਲ ਜਾਵੇ। ਦੂਸਰੇ ਸ਼ੇਰ ਨੇ ਆਪਣੀ ਸ਼ਕਤੀ ਨੂੰ ਪਹਿਚਾਣਿਆ ਅਤੇ ਜ਼ੋਰ ਨਾਲ ਦਹਾੜ ਮਾਰੀ। ਇਹ ਛੋਟੀ ਜਿਹੀ ਕਹਾਣੀ ਸਾਨੂੰ ਇੱਕ ਬਹੁਤ ਵੱਡੀ ਗੱਲ ਦੱਸਦੀ ਹੈ। ਜ਼ਿੰਦਗੀ ਵਿੱਚ ਅਸੀਂ ਕਿਸ ਦੇ ਨਾਲ ਰਹਿੰਦੇ ਹਾਂ, ਕਿਸ ਦੇ ਨਾਲ ਗੱਲ ਕਰਦੇ ਹਾਂ, ਇਹ ਬਹੁਤ ਵੱਡੀ ਗੱਲ ਹੈ। ਤੁਹਾਡੇ ਆਸ-ਪਾਸ ਜੇਕਰ ਨੈਗੇਟਿਵ ਸੋਚ ਵਾਲੇ ਲੋਕ ਹਨ ਤਾਂ ਤੁਹਾਡੀ ਜ਼ਿੰਦਗੀ ਵਿੱਚ positivity ਕਦੇ ਆ ਹੀ ਨਹੀਂ ਸਕਦੀ। ਜੇਕਰ ਤੁਸੀਂ ਭੇਡਾਂ ਦੇ ਨਾਲ ਰਹੋਗੇ ਤਾਂ ਸ਼ੇਰ ਨਹੀਂ ਬਣ ਸਕੋਗੇ। ਉਹ ਕਹਿੰਦੇ ਹਨ ਕਿ ਭੀੜ ਹਮੇਸ਼ਾ ਅਲੱਗ ਰਸਤੇ 'ਤੇ ਚੱਲਦੀ ਹੈ, ਪਰ ਜਿਸ ਰਸਤੇ 'ਤੇ ਭੀੜ ਚੱਲਦੀ ਹੈ ਉਹ ਰਸਤਾ ਜ਼ਰੂਰੀ ਨਹੀਂ ਕਿ ਠੀਕ ਹੋਵੇ। ਆਪਣੀ ਸ਼ਕਤੀ ਨੂੰ ਤੁਸੀਂ ਖੁਦ ਪਹਿਚਾਣੋ ਅਤੇ ਆਪਣਾ ਰਸਤਾ ਬਣਾਓ, ਤਾਂ ਹੀ ਤੁਸੀਂ ਕੁਝ ਅਲੱਗ ਕਰਕੇ ਦਿਖਾਓਗੇ। ਧੰਨਵਾਦ।